ਜਦੋਂ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ, ਉਸ ਚੇਲੇ ਤੋਂ ਕੋਈ ਨਹੀਂ ਜਿੱਤ ਸਕਦਾ। ਤੇ ਉਹਨੂੰ ਮੌਤ ਤਕਦੀਰ ਵਾਲੀ ਮਾਰਦੀ ਨਹੀਂ, ਤੇ ਉਹਨੂੰ ਮੌਤ ਤਕਦੀਰ ਵਾਲੀ ਮਾਰਦੀ ਨਹੀਂ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਹੈਦਰ ਸ਼ੇਖ ਪੀਰਾ ਸਾਹਿਬ ਦੀ। ਵਾਹ ਜੀ। ਆ ਕਾਲੀ ਮਾਰਦੀ ਖਰਾੜਾ ਜਦੋਂ ਚੜ੍ਹਦੀ, ਲਾਉਂਦੀ ਬੇੜੇ ਪਾਰ ਦਾਤੀਏ। ਕਾਲੀ ਮਾਰਦੀ ਖਰਾੜਾ ਜਦੋਂ ਚੜ੍ਹਦੀ, ਲਾਉਂਦੀ ਬੇੜੇ ਪਾਰ ਦਾਤੀਏ। ਪਾਰ ਦਾਤੀਏ। ਲੋ ਜੀ, ਦਰਬਾਰ ਚ ਹਾਜ਼ਰੀ ਲਾਉਣ ਚੱਲੇ ਆ ਸਾਡੇ ਬਾਬਾ ਸੁਖਪਾਲ ਸਿੰਘ।
ਜ਼ੋਰ ਦੀ ਤਾੜੀ ਮਾਰੋ। ਹੱਕ ਅੱਲਾ। ਕਹਿੰਦਾ ਰੇ ਕਿ ਕਹਿੰਦਾ ਬਾਬਾ ਨਸ਼ਾ ਮੰਗਦਾ, 42 ਸਾਲ ਦੀ ਉਮਰ ਹੈ। ਕੋਈ ਵੀ ਕਹਿ ਦੇ ਸਿਗਰਟ, ਬੀੜੀ, ਕੈਪਸੂਲ ਖਾਧਾ ਹੋਵੇ, ਕਹਿੰਦਾ ਪੀਰਾਂ ਦਾ ਨਸ਼ਾ ਹੀ ਬਹੁਤ ਹੈ। ਲੋਕ ਕੋਈ ਕੁਛ ਹੀ ਕਰਦਾ, ਕੋਈ ਕੁਛ ਹੀ ਕਰਦਾ। ਉਹ ਪੀਰ ਨਹੀਂ ਮੰਗਦੇ, ਆ ਮੰਗਦੀ ਹੈ ਬਦਮਾਸ਼, ਆ ਮੰਗਦੀ ਹੈ ਜੀਭ। ਪੀਰ ਤੇ ਕਹਿੰਦਾ ਦਿਲ ਸਾਡੇ ਨਾਲ ਲਾ ਕੇ ਵੇਖ, 3300 ਵੋਲਟ ਦਾ ਕਰੰਟ ਆ ਜਿਵੇਂ ਉਵੇਂ ਆ ਪੁੱਤ ਓਏ। ਠੀਕ ਹੈ? ਤੇ ਪੀਰ ਨੂੰ ਲੋਕ ਬਦਨਾਮ ਕਰਦੇ ਆ, ਪੀਰ ਪੋਸਤ ਮੰਗਦਾ, ਪੀਰ ਕੈਪਸੂਲ ਮੰਗਦਾ, ਇਹ ਗਲਤ ਹੈ। ਠੀਕ ਹੈ? ਕੱਲਾ ਪੀਰ ਕੀ ਮੰਗਦਾ? ਕਾਲੀ ਨਾਗਣੀ ਜੇ ਹੈਗੀ ਤੇ ਲੈ ਆਓ। ਲਾਓ ਤਾੜੀ, ਹੱਥ ਲਾਇਆ। ਚੱਲ ਬਾਬਾ ਕਹਿ।
ਵਾਹ ਜੀ, ਤਾੜੀ ਮਾਰ ਦਿਓ।
ਹਾਂ, ਠੀਕ ਹੈ। ਭਰਾਵਾ, ਅੱਜ ਤੋਂ ਪਤਲਾ ਵੀ ਲਾਣਾ, ਉਹ ਵੀ ਚੱਲੂਗਾ। ਚੱਲੂਗਾ ਕੀ? ਇਹ ਤਾਂ ਦੌੜੂਗਾ।
ਵਾਹ।
ਤਾੜੀ।
ਕਹਿ ਕਹੋ ਮੈਂ ਕਿਹਾ ਕਾਲਾ ਕਾਲਾ ਡੱਬੀ ਵਿੱਚ ਕੀ ਰੱਖਦਾ ਵੇ, ਮੈਂ ਕਿਹਾ ਨਾਗਣੀ ਬਲੈਕ। ਕਾਲਾ ਕਾਲਾ ਡੱਬੀ ਵਿੱਚ ਕੀ ਰੱਖਦਾ ਵੇ, ਮੈਂ ਕਿਹਾ ਨਾਗਣੀ ਬਲੈਕ। ਮੈਂ ਕਿਹਾ ਕਾਲਾ ਕਾਲਾ ਡੱਬੀ ਵਿੱਚ ਕੀ ਰੱਖਦਾ ਵੇ, ਸਾਡਾ ਨਾਗਣੀ ਬਲੈਕ। ਆਉਣ ਤੇ ਬੱਲੇ ਮੈਂ ਕਿਹਾ ਹੋਦੀ ਬਾਬਲਾ, ਆਉਣ ਤੇ ਬੱਲੇ ਮੈਂ ਕਿਹਾ ਹੋਦੀ ਬਾਬਲਾ ਵੇ, ਮੈਂ ਕਾਲਜੇ ਨੂੰ ਸੇਕ। ਮੈਂ ਕਿਹਾ ਕਾਲਾ ਕਾਲਾ ਡੱਬੀ ਵਿੱਚ ਕੀ ਰੱਖਦਾ ਵੇ, ਮੈਂ ਕਿਹਾ ਨਾਗਣੀ ਬਲੈਕ। ਕਾਲਾ ਕਾਲਾ ਡੱਬੀ ਵਿੱਚ ਕੀ ਰੱਖਦਾ ਵੇ, ਮੈਂ ਕਿਹਾ ਨਾਗਣੀ ਬਲੈਕ। ਆਈ ਜਾਂਦਾ ਸਾਧ ਮੇਰਾ ਫੀਮ ਦੀਆਂ ਗੋਲੀਆਂ, ਬੋਲਣ ਕੇ ਲਾਈ ਜਾਂਦਾ ਭੁੱਕੀਆਂ ਤੇ ਗੋਲੀਆਂ। ਆਈ ਜਾਂਦਾ ਸਾਧ ਮੇਰਾ ਫੀਮ ਦੀਆਂ ਗੋਲੀਆਂ, ਬੋਲਣ ਕੇ ਲਾਈ ਜਾਂਦਾ ਭੁੱਕੀਆਂ ਤੇ ਗੋਲੀਆਂ। ਕੌਣ ਜਦੋਂ ਗੱਦੀ ਉੱਤੇ ਆਵੇ ਬਾਬਲਾ, ਕੌਣ ਜਦੋਂ ਗੱਦੀ ਉੱਤੇ ਆਵੇ ਬਾਬਲਾ ਵੇ, ਤੇ ਕਾਲਜੇ ਨੂੰ ਸੇਕ। ਕਾਲਾ ਕਾਲਾ ਡੱਬੀ ਵਿੱਚ।
ਹਰ ਕਹਿੰਦਾ ਮੇਲੇ ਚੋਂ, ਸੰਗਤ ਚੋਂ ਜਦੋਂ ਗੁਰੂ ਧਾਰਨਾ ਕਰਦਾ ਬੰਦਾ, ਉਹਨੂੰ ਨਾਮ ਦਿੱਤਾ ਜਾਂਦਾ ਹੈ। ਜਿਵੇਂ ਮੈਨੂੰ ਕਮਲਾ ਬਾਬਾ ਦਿੱਤਾ ਸੀ ਮੇਰੇ ਗੁਰੂ ਨੇ, ਅੱਜ ਤੋਂ ਬਾਅਦ ਇਹਦਾ ਨਾਮ ਸੈਂਟ ਵਾਲਾ ਬਾਬਾ ਚੱਲੂਗਾ। ਠੀਕ ਹੈ? ਸੈਂਟ ਵਾਲਾ ਬਾਬਾ, ਠੀਕ ਹੈ? ਜ਼ੋਰ ਦੀ ਤਾੜੀ ਲਾਓ। ਤਾਂ ਵੀ ਅੱਜ ਤੋਂ ਬਾਅਦ ਸੈਂਟ ਵਾਲਾ ਬਾਬਾ ਮਸ਼ਹੂਰ ਹੈ। ਠੀਕ ਹੈ? ਜ਼ੋਰ ਦੀ ਤਾੜੀ ਲਾਓ। ਚਲੋ ਬਾਬਾ, ਹੁਣ ਛੇੜ ਕਾਲਾ ਇਹਨਾਂ।
ਹਾਂ, ਮੈਂ ਕਿਹਾ ਕਾਲਾ ਕਾਲਾ ਡੱਬੀ ਵਿੱਚ ਕੀ ਰੱਖਦਾ ਏ, ਮੈਂ ਕਿਹਾ ਨਾਗਣੀ ਬਲੈਕ।
ਤੇਰੇ ਨਾਲ ਕਾਲਕਾ ਚੱਲੇ ਜਿਹਦੀ ਹੁੰਦੀ ਆ ਬੱਲੇ ਬੱਲੇ, ਨਾਲ ਕਾਲਕਾ ਚੱਲੇ ਤੇਰੀ ਹੁੰਦੀ ਆ ਬੱਲੇ ਬੱਲੇ। ਖਾਲੀ ਮਾਰਦੀ ਖਰਾਰਾ ਜਦੋਂ ਜਾਣਦੀ, ਮਾਰਦੀ ਖਰਾਰਾ ਜਦੋਂ ਜਾਣਦੀ, ਬਿੱਲੋ ਦੀ ਮੇਰੇ ਮਾਰਦਾ ਦੀਏ। ਹੱਥ ਕੰਧਾਂ ਤੇ ਤਿਆਰੀ ਲੱਗੇ ਜੱਟ ਦੀ, ਜਿਹਦਾ ਆਇਆ ਕਾਦਾ ਦੀਏ। ਕੰਧਾਂ ਤੇ ਤਿਆਰੀ ਲੱਗੇ ਜੱਟ ਦੀ, ਜਿਹਦਾ ਆਇਆ ਕਾਦਾ ਦੀਏ। ਤੇਰੇ ਨਾਲ ਕਾਲਕਾ ਚੱਲੇ ਜਿਹਦੀ ਹੁੰਦੀ ਆ ਬੱਲੇ ਬੱਲੇ, ਕਾਲਕਾ ਚੱਲੇ ਜਿਹਦੀ ਹੁੰਦੀ ਆ ਬੱਲੇ ਬੱਲੇ। ਖਾਲੀ ਮਾਰਦੀ ਖਰਾਰਾ ਜਦੋਂ ਜਾਣਦੀ, ਮਾਰਦੀ ਖਰਾਰਾ ਜਦੋਂ ਜਾਣਦੀ, ਬਿੱਲੋ ਦੀ ਮੇਰੇ ਮਾਰਦਾ ਦੀਏ। ਹੱਥ ਕੰਧਾਂ ਤੇ ਤਿਆਰੀ ਲੱਗੇ ਜੱਟ ਦੀ, ਜਿਹਦਾ ਆਇਆ ਕਾਦਾ ਦੀਏ। ਕੰਧਾਂ ਤੇ ਤਿਆਰੀ ਲੱਗੇ ਜੱਟ ਦੀ, ਜਿਹਦਾ ਆਇਆ ਕਾਦਾ ਦੀਏ। ਤੈਨੂੰ ਪਿਆਰ ਕਰਦਾ ਰਾਣੀ ਜਾਵੇ ਵਾਰ ਨਾ ਖਾਲੀ, ਤੈਨੂੰ ਪਿਆਰ ਕਰਦਾ ਰਾਣੀ ਤੇਰਾ ਜਾਵੇ ਵਾਰ ਨਾ ਖਾਲੀ। ਖਾਲੀ ਮਾਰਦੀ ਖਰਾਰਾ ਜਦੋਂ ਜਾਣਦੀ, ਮਾਰਦੀ ਖਰਾਰਾ ਜਦੋਂ ਜਾਣਦੀ, ਬਿੱਲੋ ਦੀ ਮੇਰੇ ਮਾਰਦਾ ਦੀਏ। ਹੱਥ ਕੰਧਾਂ ਤੇ ਤਿਆਰੀ ਲੱਗੇ ਜੱਟ ਦੀ, ਜਿਹਦਾ ਆਇਆ ਕਾਦਾ ਦੀਏ। ਕੰਧਾਂ ਤੇ ਤਿਆਰੀ ਲੱਗੇ ਜੱਟ ਦੀ, ਜਿਹਦਾ ਆਇਆ ਕਾਦਾ ਦੀਏ। ਤੇਰੀ ਚੱਲੇ ਚੱਲਣ ਹਨੇਰਾ, ਕੋਈ ਅੱਜ ਤੇਰੇ ਨਾਲ ਮੇਰਾ, ਕੋਈ ਅੱਜ ਤੇਰੇ ਨਾਲ ਮੇਰਾ। ਕਰਾਰਾ ਜਦੋਂ ਜਾਣਦੀ, ਖਾਲੀ ਮਾਰਦੀ ਕਰਾਰਾ ਜਦੋਂ ਜਾਣਦੀ, ਬਿੱਲੋ ਦੀ ਤੇਰੇ ਮਾਰਦਾ ਦੀਏ। ਹੱਥ ਕੰਧਾਂ ਤੇ।
ਪਿਆਰੀ ਲੱਗੇ ਜੱਟ ਦੀ, ਪੀਰਾ ਆਇਆ
ਕੱਲਾ।
ਹੱਕ ਅੱਲਾ।
ਬਈ ਇੱਕ ਇੱਕ ਕਰਕੇ ਵੀ ਆ ਜਾਓ, ਮਾਨ ਸਨਮਾਨ ਕਰ ਦਿਓ ਬਾਬਾ ਜੀ ਦਾ। ਇੱਕ ਇੱਕ ਕਰਕੇ ਆਓ ਵੀਰ, ਭੀੜ ਨਾ ਕਰੋ, ਇੱਕ ਇੱਕ ਕਰਕੇ ਆ ਜਾਓ ਜਿਨ੍ਹਾਂ ਨੇ ਮਾਨ ਸਨਮਾਨ ਕਰਨਾ ਬਾਬਾ ਜੀ ਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ, ਬੋਲ ਹੈਦਰ ਸ਼ੇਖ ਮੀਆਂ ਰਾਣਾ ਦੇ ਦਰਬਾਰ ਦੀ, ਬੋਲ ਕਾਲੇ ਭੈਰੋਂ ਦੇ ਦਰਬਾਰ ਦੀ, ਬੋਲ ਮਾਂ ਕਾਲੀ ਦੇ ਦਰਬਾਰ ਦੀ, ਬੋਲ ਮਾਂ ਸ਼ਮੋ ਮੋਹਣੀ ਦੇ ਦਰਬਾਰ ਦੀ, ਬੋਲ ਪੰਜਾਂ ਪੀਰਾਂ ਦੇ ਦਰਬਾਰ ਦੀ, ਬੋਲ ਹੈਦਰ ਸ਼ੇਖ ਮੀਆਂ ਰਾਣਾ ਦੇ ਦਰਬਾਰ ਦੀ, ਬੋਲ ਮੇਰੇ ਗੁਰੂ ਦੇ ਦਰਬਾਰ ਦੀ। ਇੱਕ ਵਾਰੀ ਰੱਜ ਕੇ ਜੈਕਾਰਾ ਲਾ ਦੋ ਮੇਰੇ ਗੁਰੂ ਦੇ ਦਰਬਾਰ ਦੀ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਹੱਕ ਅੱਲਾ, ਚੱਲ ਬਾਬਾ।
ਹਾਂ, ਤੇਰੇ ਦਰ ਤੇ ਲੱਗਦਾ ਮੇਲਾ, ਵਾਹ ਜੀ ਵਾਹ, ਤੇਰੇ ਦਰ ਤੇ ਲੱਗਦਾ ਮੇਲਾ। ਮੈਂ ਕਿਹਾ ਗੱਦੀ ਉੱਤੇ ਖੇਡੇ ਬਾਬੇ ਪਰਮਜੀਤ ਦਾ ਚੇਲਾ, ਗੱਦੀ ਉੱਤੇ ਖੇਡੇ ਬਾਬੇ ਪਰਮਜੀਤ ਦਾ ਚੇਲਾ, ਗੱਦੀ ਉੱਤੇ ਖੇਡੇ ਮੈਂ ਕਿਹਾ ਬਾਜੀਆਂ ਦਾ ਚੇਲਾ।
ਜੈ ਹੋ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਬੋਲ ਹੈਦਰ ਸ਼ੇਖ ਮੀਆਂ ਰਾਣਾ ਦੇ ਦਰਬਾਰ ਦੀ।
ਸਦਾ ਹੀ ਜੈ।
ਬੋਲ ਕਾਲੇ ਭੈਰੋਂ ਦੇ ਦਰਬਾਰ ਦੀ।
ਸਦਾ ਹੀ ਜੈ।
ਬੋਲ ਕਾਲੇ ਜੋਗੀ ਦੇ ਦਰਬਾਰ ਦੀ।
ਸਦਾ ਹੀ।
ਇੱਕ ਵਾਰੀ ਰੱਜ ਕੇ ਜੈਕਾਰਾ ਲਾ ਲਓ ਮੇਰੇ ਗੁਰੂ ਦੇ ਦਰਬਾਰ।
ਸਦਾ ਹੀ ਜੈ।
ਵਾਹ ਜੀ। ਬਹੁਤ ਸਾਰਾ ਮਾਨ, ਤਾੜੀ ਮਾਰ ਦਿਓ ਜੀ ਬਾਬਾ ਜੀ ਦੇ ਨਾਲ।
ਚੱਲ ਛੇੜ ਬਾਬਾ, ਛੇੜ ਬਾਬਾ।
ਉਹ ਮੈਂ ਕਿਹਾ ਗੱਦੀ ਉੱਤੇ ਖੇਡੇ ਬਾਬੇ ਪਰਮਜੀਤ ਦਾ ਚੇਲਾ, ਗੱਦੀ ਉੱਤੇ ਖੇਡੇ ਬਾਬੇ ਪਰਮਜੀਤ ਦਾ ਚੇਲਾ, ਗੱਦੀ ਉੱਤੇ ਖੇਡੇ ਬਾਬੇ ਪਰਮਜੀਤ ਦਾ ਚੇਲਾ। ਨੱਚਦਾ ਏ ਛੜੀਆਂ ਤੇ ਨੱਚਦਾ ਏ ਛੜੀਆਂ ਤੇ ਚੁੱਕੇ ਮੈਂ ਕਿਹਾ ਚੱਕਦਾ, ਤੇ ਲੱਗਦਾ ਮੇਲਾ ਲੱਗਿਆ ਨੇਤੇ ਵਾਲੇ ਮੇਲੇ।
ਹੱਕ ਅੱਲਾ।
ਹਲੇ।
ਹੱਕ ਅੱਲਾ। ਲੈ ਬਈ ਬਾਬਾ, ਅੱਜ ਦਾ ਦੀਵਾਨ ਮਨਜ਼ੂਰ ਹੈ। ਜਿਹੜਾ ਬਾਬੇ ਨੇ ਤਿਲ ਫੁੱਲ ਲਾਤਾ, ਬਾਬਾ ਇਹਦੀ ਮਨਜ਼ੂਰ।
ਧੰਨ ਬਾਬਾ।
ਜੇ 100 ਗੁਣਾ ਲਾਤਾ ਤੇ ਬਾਬਾ ਕਹਿੰਦਾ ਮਨਜ਼ੂਰ।
ਧੰਨ ਬਾਬਾ।
ਬਾਬਾ ਕਹਿੰਦਾ ਇੱਥੇ ਵੀ ਮਨਜ਼ੂਰ ਹੈ ਤੇ ਉੱਥੇ ਵੀ ਮਨਜ਼ੂਰ ਹੈ। ਲੈ ਬਈ ਬਾਬਾ, ਸਾਜ਼ੀਆਂ ਦਾ ਸਾਜ਼ ਮਨਜ਼ੂਰ ਹੈ।
ਧੰਨ ਬਾਬਾ।
ਢੋਲ ਵਾਲੇ ਦਾ ਢੋਲ ਮਨਜ਼ੂਰ ਹੈ।
ਧੰਨ ਬਾਬਾ।
ਡੀਜੇ ਵਾਲੇ ਦਾ ਡੀਜਾ ਮਨਜ਼ੂਰ ਹੈ।
ਧੰਨ ਬਾਬਾ।
ਗਾਣ ਵਾਲੇ ਦੀ ਆਵਾਜ਼ ਮਨਜ਼ੂਰ ਹੈ।
ਧੰਨ ਬਾਬਾ।
ਫਿਰ ਇੱਕ ਵਾਰੀ ਰੱਜ ਕੇ ਜੈਕਾਰਾ ਲਾ ਦਿਓ ਮੇਰੇ ਗੁਰੂ ਦੇ ਦਰਬਾਰ ਤੇ।
ਸਦਾ ਹੀ ਜੈ।
ਬੇਟਾ, ਥੋੜਾ ਅੱਗੇ ਅੱਗੇ ਆ ਜਾਓ, ਬਾਹਲੇ ਪਿੱਛੇ ਜਾਂਦੇ ਪਏ, ਇੰਨੀ ਦੂਰੋਂ ਮੈਂ ਕੰਨ ਲਾਵਾਂ ਪੱਟ ਕੇ। ਹਲਾ ਚੱਲ ਬਾਬਾ।
ਮੇਰੇ ਸਾਧ ਨੂੰ, ਮੇਰੇ ਸਾਧ ਨੂੰ, ਮੇਰੇ ਸਾਧ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਸਾਧ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ ਓਏ? ਮੇਰੇ ਸਾਧ ਨੂੰ, ਮੇਰੇ ਸਾਧ ਨੂੰ, ਮੇਰੇ ਸਾਧ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਸਾਧ ਨੂੰ ਦੱਬਣ ਨੂੰ।
ਹੱਕ ਅੱਲਾ, ਹੱਕ ਅੱਲਾ। ਫਿਰ ਇੱਕ ਵਾਰੀ ਰੱਜ ਕੇ ਜੈਕਾਰਾ ਲਾ ਦਿਓ ਮੇਰੇ ਗੁਰੂ ਦੇ ਦਰਬਾਰ ਤੇ।
ਸਦਾ ਹੀ ਜੈ।
ਫਿਰ ਇੱਕ ਵਾਰੀ ਰੱਜ ਕੇ ਜੈਕਾਰਾ ਲਾ ਦਿਓ ਬਾਲੇ ਸਾਧ ਦੇ ਦਰਬਾਰ ਤੇ।
ਸਦਾ ਹੀ ਜੈ।
ਚੱਲ ਬਾਬਾ।
ਹਾਂਜੀ।
ਚਲੋ ਜੈ
ਅੱਖਾਂ ਦੇ ਵਿੱਚ ਪਾ ਲੈ ਅੱਖਾਂ, ਮੇਰੇ ਵੱਲ ਕਰ ਮੂੰਹ ਫਕਰਾ। ਜਿੱਥੇ ਸਾਰੀ ਦੁਨੀਆ ਵਸਦੀ, ਉੱਥੇ ਵਸਦਾ ਤੂੰ ਫਕਰਾ।
ਹੈਲੋ, ਫਿਰ ਮੇਰੀ ਕਿਸੇ ਭੈਣ ਨੇ ਕਣ ਭਰ ਰੱਖੇ ਹੈਗੇ, ਘਰੋਂ ਚੱਲ ਕੇ ਇੱਕ, ਦੋ, ਹੱਥ ਲਾ ਤਿੰਨ। ਫਿਰ ਕਿਸੇ ਬੱਚੀ ਦਾ ਕਣ ਹੋਵੇ, ਬੱਚੀ ਦਾ ਕਣ ਹੋਵੇ, ਇੱਕ, ਦੋ, ਤਿੰਨ। ਦੋ ਜਣੇ ਆਏ ਹੋਣ ਹਲਕ ਤੋਂ ਤੇ ਇੱਕ ਜਣੀ ਆਈ ਹੋਏ ਗੰਗਾ ਨਗਰ ਤੋਂ।
ਆ ਜਾਓ ਜੀ, ਕੋਈ ਆ ਤਾਂ।
ਫਿਰ ਕਿਸੇ ਮੇਰੀ ਭੈਣ ਦਾ ਸਵਾਲ ਹੈ ਇਹ। ਹੱਕ ਅੱਲਾ, ਚੱਲੀ ਬਾਬਾ ਫਿਰ ਲਾਈਏ ਵੱਟ ਕੇ।
ਆ ਚੇਲੇ ਆਏ ਨੇ ਦੂਰੋਂ, ਮੈਂ ਕਿਹਾ ਦੂਰ ਦੇ, ਮੈਨੂੰ ਵੇਖ ਵੇਖ ਲੰਮੀ ਨਿਗਾਹ ਘੂਰਦੇ। ਮੈਂ ਕਿਹਾ ਕੱਟ ਕੇ ਸਲਾਦ ਵਾਂਗੂ ਰੱਖ ਦੇ, ਖਾ ਜਾ ਭੋਰੋ ਭੋਰ ਬੱਕਰਾ। ਸਿੰਘ ਫਸ ਗਏ, ਸਿੰਘ ਫਸ ਗਏ, ਸਿੰਘ ਫਸ ਗਏ ਸ਼ਰੀਕਾਂ ਨਾਲ ਮੇਰੇ, ਬਾਬਾ ਦਾ ਲਵੇ ਜ਼ੋਰ ਬੱਕਰਾ। ਫਸ ਗਏ ਸ਼ਰੀਕਾਂ ਨਾਲ ਮੇਰੇ, ਬਾਬਾ ਦਾ ਲਵੇ ਜ਼ੋਰ ਬੱਕਰਾ।
ਹੱਕ ਅੱਲਾ। ਫਿਰ ਮੈਂ ਇਹ ਗੱਲ ਕਹਿਣਾ ਚਾਹ ਰਿਹਾ ਹੈਗਾ, ਇੱਕ, ਦੋ, ਤਿੰਨ। ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਬੱਚੀ ਗੰਗਾ ਨਗਰ ਤੋਂ ਆਈ ਹੋਏ ਔਰ ਇੱਕ, ਦੋ, ਫਿਰ ਸਾਈਡ ਮਾਰ ਕੇ ਮੋੜ ਪਰ ਕੋਨੇ। ਅੱਲਾ, ਚੱਲ ਬਾਬਾ।
ਚੇਲੇ ਆਏ ਨੇ ਦੂਰੋਂ, ਮੈਂ ਕਿਹਾ ਦੂਰ ਦੇ, ਮੈਨੂੰ ਵੇਖ ਵੇਖ ਲੰਮੀ ਨਿਗਾਹ ਘੂਰਦੇ।
ਕਿਹੜੇ ਪਿੰਡੋਂ ਆਏ ਆ ਬੇਟਾ? ਹਾਂਜੀ, ਮੋਹਨਪੁਰਿਓਂ। ਇੱਕ, ਦੋ, ਤਿੰਨ। ਦੋ ਜਣੇ ਹੋ ਤੁਸੀਂ? ਹੈਂ? ਇੱਕ ਹੋਰ ਕੌਣ ਹੈ ਨਾਲ? ਇੱਕ, ਦੋ, ਫਿਰ ਦੱਸ, ਇੱਕ।
ਹੋਰ ਕੌਣ ਆਇਆ ਨਾਲ? ਦੋ ਹੋ ਗਏ। ਫਿਰ ਇੱਕ ਹੋਰ ਕੌਣ ਆਇਆ ਨਾਲ? ਇੱਕ, ਦੋ, ਤਿੰਨ ਜਣੇ ਆਏ। ਇੱਕ ਜਨਾਨੀ ਹੋਰ ਹੈ। ਮੰਮੀ ਆਈ ਹੈ, ਗੰਗਾ ਨਗਰੋਂ ਆਈ ਹੈ।
ਵਾਹ ਜੀ, ਕੀ ਬਾਤ ਹੈ!
ਹੈਂ? ਮੰਮੀ ਆਈ ਹੈ, ਗੰਗਾ ਨਗਰੋਂ ਆਈ ਹੈ। ਫਿਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਦੁੱਧ ਕੜ੍ਹਿਆ ਔਰ ਚੇਲਾ ਰੜ੍ਹਿਆ ਚੰਗਾ ਲੱਗਦਾ ਮੈਦਾਨ 'ਚ ਨਹੀਂ। ਚੱਲ ਬਾਬਾ।
ਵਾਹ ਜੀ।
ਹਾਂ, ਉਹ ਚੇਲੇ ਵਿੱਚ ਬੜਕ ਨਾ ਹੋਵੇ, ਸਾਚੀ ਵਿੱਚ ਰੜਕ ਨਾ ਹੋਵੇ। ਚੇਲੇ ਵਿੱਚ ਬੜਕ ਨਾ ਹੋਵੇ, ਸਾਚੀ ਵਿੱਚ ਰੜਕ ਨਾ ਹੋਵੇ। ਚੇਲੇ ਵਿੱਚ ਬੜਕ ਨਾ ਹੋਵੇ, ਸਾਚੀ ਵਿੱਚ ਰੜਕ ਨਾ ਹੋਵੇ, ਸਾਚੀ ਵਿੱਚ ਰੜਕ ਨਾ ਹੋਵੇ, ਐਵੇਂ ਕੋਈ ਆਉਂਦਾ ਨਹੀਂ। ਬਾਬਾ ਤੇਰਾ ਗੱਦੀ ਵਾਲਾ ਖੇਡਦਾ ਆਉਂਦਾ ਨਹੀਂ, ਬਾਬਾ ਤੇਰਾ ਗੱਦੀ ਵਾਲਾ।
2 ਮਿੰਟ ਰੁਕ ਜਾ ਬਾਬਾ, 5 ਮਿੰਟ ਹੋਇਆ, 5 ਮਿੰਟ ਬਾਬਾ, 5 ਮਿੰਟ ਬੈਠੋ ਤੁਸੀਂ, 5 ਮਿੰਟ ਦਾ ਟਾਈਮ ਦੇ ਦਿਓ ਮੈਨੂੰ। ਕਿ ਬੇਟਾ ਬੱਸ ਕੌਣ ਚਲਾਉਂਦਾ ਤੇਰੇ?
ਘਰੋਂ ਚਲਾਉਂਦੇ।
ਹਾਂ?
ਘਰੋਂ ਚਲਾਉਂਦੇ।
ਘਰ ਦੇ ਚਲਾਉਂਦੇ ਆ? ਹੱਕ ਅੱਲਾ, ਇਹ ਕੋਈ ਬੱਚਾ ਬੁੱਚਾ ਵਾਲੀ ਹੈਗੀ? ਬੱਚਿਆਂ ਵਾਲੀ ਹੈ?
ਨਹੀਂ ਨਹੀਂ,
ਯਾਨੀ ਡਰਾਈਵਰੀ ਕਰਦਾ ਹੈ। ਇੱਕ, ਦੋ, ਤਿੰਨ, ਚਲ ਬਾਬਾ।
ਹਾਂ, ਕਿਤੇ ਛੱਡ ਨਾ, ਕਿਤੇ ਛੱਡ ਨਾ, ਕਿਤੇ ਛੱਡ ਨਾ ਕਹਿ ਕੇ ਅਮਲੀ, ਤੇਰਾ ਸਿਗਰਟਾਂ ਤੇ ਸਾਧ ਚੱਲਦਾ। ਛੱਡਦੀ ਨਾ ਕਹਿ ਕੇ ਅਮਲੀ, ਤੇਰਾ ਸਿਗਰਟਾਂ ਤੇ ਸਾਧ ਚੱਲਦਾ।
ਭੈਣ ਮੇਰੀ ਇੱਕ ਗੱਲ ਦੱਸਾਂ ਤੈਨੂੰ, ਤੇ ਅਗਰ ਗੱਲ ਸੱਚੀ ਹੋਵੇ ਤੇ ਹਾਂ ਕਰਦੀ, ਨਹੀਂ ਤੇ ਨਹੀਂ ਸਭਾ ਦੇ ਵਿੱਚ ਠੋਕ ਕੇ ਜਵਾਬ ਦੇ ਦੇਈਂ। ਗੱਲ ਸੱਚੀ ਹੋਵੇ ਤਾਂ ਹਾਂ ਕਰੀਂ, ਨਹੀਂ ਤਾਂ ਠੋਕ ਕੇ ਜਵਾਬ ਦੇ ਦੀਂ ਮੈਨੂੰ। ਚਲੋ ਬਾਬਾ।
ਓ ਅੱਲਾ, ਇਹ ਮੈਂ ਰੱਚਾ ਹੈਗਾ ਨਾ, ਮੇਰੀ ਆਵਾਜ਼ ਬੈਠੀ ਬੈਠੀ ਲੱਗਦੀ ਹੈ। ਲੋਕ ਪਹਿਲਾਂ ਮੈਨੂੰ ਕਮਲਾ ਕਹਿੰਦੇ ਸੀਗੇ, ਪਰ ਮੇਰਾ ਬਾਪੂ ਅੱਜ ਨਾਂ ਰੱਖ ਗਿਆ ਮੇਰਾ ਸੈਂਟ ਵਾਲਾ, ਠੀਕ ਹੈ ਨਾ? ਪੱਕੀ ਮੋਹਰ ਲਾਈ ਹੋਈ ਹੈ। ਭੈਣ ਮੇਰੀ, ਤੈਨੂੰ ਮੈਂ ਗੱਲ ਦੱਸਾਂ ਕਿ ਮੈਨੂੰ ਤੂੰ ਇੱਕ ਬਾਤ ਦੱਸ, ਇੱਕ ਘਰ ਦੇ ਵਿੱਚ ਹਰੇ ਹਰੇ ਪੱਤੇ ਜਿਹੇ ਖਿੱਲਰਦੇ ਕਈ ਵਾਰੀ, ਇਹ ਕੈਪਸੂਲ ਕੌਣ ਖਾਂਦਾ ਹੈਗਾ?
ਘਰੇ ਜਵਾਈ ਖਾਂਦੇ ਆਪ ਹੀ।
ਜਵਾਈ ਖਾਂਦੇ ਆਪ ਹੀ?
ਆਪ ਹੀ ਖਾਂਦੇ ਆ।
ਆਪ ਹੀ ਖਾਂਦੇ ਆ, ਨਾਲੇ ਬਾਅਦ ਚਲਾਉਂਦੇ ਹੈਗੇ ਨਾ। ਠੀਕ ਹੈ ਬਾਬਾ, ਚਲੋ ਫਿਰ। ਲੈ ਫਿਰ ਵੱਟ ਕੇ ਬਾਬਾ।
ਸਾਜੀਆਂ ਵਾਸਤੇ ਪਾਣੀ ਦੀ ਸੇਵਾ ਕਰੋ ਜੀ। ਸੇਵਾਦਾਰਾਂ ਨੂੰ ਬੇਨਤੀ ਹੈ, ਸਾਜੀਆਂ ਨੂੰ ਪਾਣੀ ਦੀ ਸੇਵਾ ਕਰੋ।
ਹਾਂ, ਕਿਤੇ ਡੰਗ ਜੇ ਨਾ, ਕਿਤੇ ਡੰਗ ਜੇ ਨਾ, ਕਿਤੇ ਡੰਗ ਜੇ ਨਾ ਕਾਲਾ ਨਾਗ ਤੈਨੂੰ, ਬਚ ਜਾ ਸ਼ਿਕਾਰੀ ਅੱਖ ਤੋਂ। ਡੰਗ ਜੇ ਨਾ ਕਾਲਾ ਨਾਗ ਤੈਨੂੰ, ਬਚ ਜਾ ਸ਼ਿਕਾਰੀ ਅੱਖ ਤੋਂ।
ਪਹਿਲੀ ਤੂੰ ਮੈਨੂੰ ਇੱਕ ਗੱਲ ਦੱਸ, ਮੈਨੂੰ ਬਾਤ ਦੱਸ ਕਿ ਮੈਂ ਤੈਨੂੰ ਬਾਤ ਪੁੱਛ ਰਿਹਾ ਭੈਣ ਮੇਰੀਏ, ਇੰਨੀ ਸੋਭਾ ਦੇ ਵਿੱਚ ਮੈਨੂੰ ਗੱਲ ਦੱਸ ਦੀ ਗੱਲ ਹਾਂ ਜਾਂ ਨਾ। ਗੱਲ ਦੇ ਦੋ ਹੀ ਟੱਪੇ ਹੈਗੇ। ਕਦੋਂ ਤੇਰੇ ਘਰੇ ਆਇਆ ਮੈਂ? ਮਾਲਕ ਦੀ ਕਚਹਿਰੀ ਦੇ ਵਿੱਚ ਖੜੀ ਐ, ਤੂੰ ਮੈਨੂੰ ਇੱਕ ਬਾਤ ਦੱਸ, ਕਦੋਂ ਘਰੇ ਆਇਆ ਤੇਰੇ ਮੈਂ? ਨਹੀਂ ਆਇਆ। ਫਿਰ ਮੈਨੂੰ ਇੱਕ ਨਾ ਗੱਲ ਦਿਖਦੀ ਹੈ, ਜਿਵੇਂ ਮੰਨ ਲਾ ਮਕਾਨ ਹੈ ਨਾ ਤੇਰਾ, ਮਕਾਨ ਦੇ ਅੱਗੇ ਇੱਕ ਕੋਈ ਬਾਬੇ ਦੀ ਕੋਈ ਮੜ੍ਹੀ ਜਿਹੀ ਬਣੀ ਦਿਖਦੀ ਹੈ। ਬਾਬੇ ਦੀ ਕੋਈ ਮੜ੍ਹੀ ਜਿਹੀ ਦਿਖਦੀ ਹੈ।
ਹੈਗੀ ਬਾਪੂ ਦੀ ਜਗ੍ਹਾ।
ਕੋਲ ਬਾਪੂ ਹੈਗਾ? ਮਕਾਨ ਦੇ ਗੇਟ ਦੇ ਨਾ, ਇੱਕ ਦੋ ਮਕਾਨ ਦੇ ਗੇਟ ਦੇ ਅੱਗੇ ਹੈਗੀ, ਉਹ ਹੈਗੀ, ਪਰ ਹੁਣੇ ਮੰਨਦੇ ਨਹੀਂ ਤੁਸੀਂ, ਮੰਨਦੇ ਨਹੀਂ। ਚੱਲ ਬਾਬਾ।
ਹਾਂਜੀ। ਕਿਤੇ ਡੰਗ ਜੇ ਨਾ, ਕਿਤੇ ਡੰਗ ਜੇ ਨਾ, ਕਿਤੇ ਡੰਗ ਜੇ ਨਾ ਕਾਲਾ ਨਾਗ ਤੈਨੂੰ, ਬਚ ਜਾ ਸ਼ਿਕਾਰੀ ਅੱਖ ਤੋਂ। ਡੰਗ ਜੇ ਨਾ ਕਾਲਾ ਨਾਗ ਤੈਨੂੰ, ਬਚ ਜਾ ਸ਼ਿਕਾਰੀ ਅੱਖ ਤੋਂ।
ਇਹ ਭੈਣ ਮੇਰੀ ਇਹ ਕਾਫੀ ਸਾਲਾਂ ਦੀ ਹੈਗੀ ਅੰਦਰ, ਇਹਨੂੰ ਨਾ ਤਾਂ ਤੁਸੀਂ ਹਿਲਾ ਸਕੋ, ਠੀਕ ਹੈ, ਨਾ ਇਹਨੂੰ ਤੁਸੀਂ ਮੰਨਦੇ ਪਏ ਹੋ।
ਨਹੀਂ ਮੰਨਦੇ ਆ ਘਰੇ।
ਇਹ ਬਿਲਕੁਲ ਸੈਂਟਰ ਦੇ ਉੱਤੇ ਹੈਗੀ, ਇੱਧਰ ਮਕਾਨ ਹੈਗੀ, ਇੱਧਰ ਲੰਘਣ ਟੱਪਣਾ ਬਰਾਬਰ ਹੈਗੀ ਬਿਲਕੁਲ।
ਕੋਈ ਤੇਰੇ ਨਾਲ ਇੱਕ, ਇੱਕ, ਦੋ, ਤਿੰਨ, ਕੋਈ ਤੀਜੇ ਘਰ ਐਸੀ ਚੀਜ਼ ਦੀ ਹੋਰ ਥਾਂ ਤੇ ਸੇਵਾ ਕਰਦਾ ਕੋਈ ਬੰਦਾ? ਪੱਕੇ ਮਕਾਨ ਨਵੇਂ ਕਿਹਦੇ ਪਾਏ ਹੋਏ?
ਮੇਰੇ ਚਾਚੇ ਕੇ।
ਹੈ?
ਚਾਚੇ ਕੇ।
ਉਹਨਾਂ ਘਰੇ ਹੈਗੀ ਉਹ?
ਹਾਂ, ਹੈਗੀ।
ਹੈਗੀ? ਚੱਲ ਫਿਰ।
ਬਾਬਾ।
ਹਾਂ, ਉਹ ਚਿੱਟੇ ਕੱਪੜੇ ਸ਼ਹੀਦਾਂ ਵਾਲਾ ਬਾਣਾ, ਗੱਦੀਆਂ ਤੇ ਆਉਂਦਾ ਖੇਡਦਾ।
ਫਿਰ ਭੈਣ ਮੇਰੀ, ਇੱਕ ਮੈਨੂੰ ਗੱਲ ਦੱਸੀ, ਮੈਨੂੰ ਬਾਤ ਦੱਸੀ, ਉਹ ਜਿਹੜਾ ਤੇਰਾ ਪਤੀ ਹੈਗਾ, ਘਰੇ ਲਿਆ ਕੇ ਦਿੰਦਾ ਤੈਨੂੰ ਕੁਛ?
ਹਾਂਜੀ।
ਕਿੰਨੇ ਕੁ ਪੈਸੇ ਲਿਆ ਕੇ ਦਿੰਦਾ?
ਜਿੰਨੇ ਕੁ।
ਇਹ ਰੁੱਸ ਕੇ ਕੌਣ ਭੱਜਦਾ ਰੁੱਸ ਕੇ?
ਮੇਰਾ ਮੁੰਡਾ।
ਹੈਂ? ਤੂੰ ਭੱਜਦਾ ਹੈ? ਪੱਕੀ ਗੱਲ ਹੈ, ਰੁੱਸ ਕੇ ਭੱਜਦਾ ਹੈ? 1, 2, 3। ਕਿੰਨੇ ਵਿੱਚ ਪੜ੍ਹਦਾ ਹੈ? ਹੈਂ? 12ਵੀਂ ਤੇ। ਉਹ ਸਕੂਲ ਤੇ ਤੇਰਾ ਮਨ ਨਹੀਂ ਕਰਦਾ? ਨਹੀਂ ਕਰਦਾ? ਉਹ ਯਾਰ, ਸਾਰੇ ਬੱਚੇ ਤੈਨੂੰ ਕੁੱਟਣ ਆਉਂਦੇ ਹੈਗੇ ਕਿ ਹੈ? ਕੁੱਟਦੇ ਆ ਬਾਬਾ? ਹੁਣ ਸਾਰੀ ਕਲਾਸ ਹੀ ਕੁੱਟਦੀ ਹੈ ਬੱਚੇ ਨੂੰ, ਸਾਰੀ ਕਲਾਸ ਹੀ ਕੁੱਟਦੀ ਹੈ। ਚੱਲ ਫਿਰ ਬਾਬਾ, ਭਾਲ ਕੇ ਲਈਏ ਫਿਰ ਕੀ ਹੈਗਾ।
ਹਾਲੇ ਹਾਂ, ਕੱਲਰਾਂ ਚ ਲਾਵਾਂ ਮਸਾਣੀ ਦੀ ਕੜਾਈ, ਰੁੱਸ ਗਿਆ ਸਾਧ ਪਾਈ ਜਾਂਦਾ ਦਹਾਈ। ਕੱਲਰਾਂ ਚ ਲਾਵਾਂ ਮਸਾਣੀ ਦੀ ਕੜਾਈ, ਰੁੱਸ ਗਿਆ ਸਾਧ ਪਾਈ ਜਾਂਦਾ ਦਹਾਈ।
ਚੱਲ ਮੈਨੂੰ ਇੱਕ ਬਾਤ ਦੱਸੀ, ਗੱਲ ਸੱਚੀ ਹੋਵੇ ਤੇ ਹਾਂ ਕਰਦੀ, ਨਹੀਂ ਤਾਂ ਠੋਕ ਕੇ ਜਵਾਬ ਦੇ ਦੀ, ਮੈਂ ਉੱਥੇ ਮੋਹਰ ਲਾ ਦੂੰਗਾ। ਇੱਕ ਨਾ 1, 2, 3, ਪਿੰਡ ਦੇ ਬਾਹਰਲੇ ਪਾਸੇ ਬਕੇਣਾ ਖੜੀਆਂ, ਬਕੇਣਾ ਨਹੀਂ ਹੁੰਦੀਆਂ ਘਰ ਦੇ ਅੱਗੇ, ਕੋਈ ਬੇਲੀ ਪਾਲ ਰੱਖਿਆ ਹੈਗਾ ਉੱਥੇ?
ਹਾਂਜੀ। ਹਾਂਜੀ, ਬੇਲੀ ਹੈਗਾ ਜੀ।
ਹੈਂ? ਕੀ ਪਾਲ ਰੱਖਿਆ?
ਹੈਗਾ ਜੀ ਬੇਲੀ।
ਇਹ ਛੋਟੀਆਂ ਛੋਟੀਆਂ ਬਕੇਣਾ ਲੱਗੀਆਂ ਹੈਗੀਆਂ ਜਿਹੜੀਆਂ।
ਹਾਂਜੀ, ਹੈਗਾ ਜੀ।
ਹੈਂ?
ਹੈਗਾ ਜੀ।
ਲੱਗੀਆਂ ਜਾਨਾ ਉੱਥੇ?
ਹਾਂਜੀ, ਜਾਨਾ।
ਮਾਰਦਾ ਗੇੜੀਆਂ ਹੱਕ ਲਾ। ਚੱਲ ਬਾਬਾ।
ਹਾਂਜੀ।
ਕੱਲਰਾਂ ਚ ਲਾਵਾਂ ਮਸਾਣੀ ਦੀ ਕੜਾਈ, ਰੁੱਸ ਗਿਆ ਸਾਧ ਪਾਈ ਜਾਂਦਾ ਦਹਾਈ।
ਇਹ ਬੱਚਾ ਨਾ ਉਸੇ ਸਕੂਲ ਦੇ ਵਿੱਚ ਪੜੂਗਾ ਜਿਹਦੇ ਵਿੱਚ ਕੁੱਟਦੇ ਹੈਗੇ ਇਹਨੂੰ, ਜਿਹਦੇ ਵਿੱਚ ਇਹਨੂੰ ਕੁੱਟਦੇ ਹੈਗੇ।
ਲੜਦੇ ਆ।
ਮੇਰੇ ਕੋਲ ਇੰਨਾ ਟਾਈਮ ਹੈ ਨਹੀਂ, ਇਹਨੂੰ ਲੜਦੇ ਆ ਨਾ। ਹੈਂ? ਉਹ ਸਵੇਰੇ ਕੁਝ ਕਰਾ ਕੇ ਲੈ ਜਾਈਂ, ਮੁੜ ਕੇ ਨਹੀਂ ਲੜਦੇ ਬੱਚਾ ਓਏ। ਜਾ ਤੇਰਾ ਮੇਰਾ ਵਾਅਦਾ ਹੈਗਾ, ਠੀਕ ਹੈ? ਕਰਕੇ ਸਲਾਮ ਲੈ, ਕੋਈ ਸਾਜੀਆਂ ਨੂੰ ਮੱਥਾ ਟੇਕ ਦੇ ਤੇ ਕੋਈ ਬਾਬੇ ਨੂੰ ਚੜਾ ਦੇ ਅੱਜ। ਇਹ ਬਾਬੇ ਨੂੰ ਕੋਈ 100 ਰੁਪਏ ਮੱਥਾ ਟੇਕ ਦੋ ਅੱਜ, ਭੈਣ ਮੇਰੀ ਹੈ, ਮੰਨ ਕੇ ਚੱਲੀ, ਠੀਕ ਹੈ? ਜੇ ਨਹੀਂ ਹੈ ਤਾਂ ਅੰਦਰੋਂ ਚੱਕ ਲਈ। ਚਲੋ ਬਾਬਾ।
ਆਜੋ ਭਾਈ, 10-20 ਰੁਪਏ ਲੈ ਗਿਆ ਸਾਜੀ, ਤੁਸੀਂ ਵਾਰ ਕੇ ਮੱਥਾ ਟੇਕ ਕੇ ਤੇ ਬਹਿ ਜਾਓ। ਚੱਲ ਬਾਬਾ ਕਹਿ ਬਾਬਾ।
ਹਾਂ, ਉਹ ਲੱਗਿਆ ਨੇਤੇਵਾਲੇ ਮੇਲਾ, ਉੱਥੇ ਖੇਡੀ ਜਾਂਦਾ ਚੇਲਾ। ਲੱਗਿਆ ਨੇਤੇਵਾਲੇ ਮੇਲਾ, ਉੱਥੇ ਖੇਡੀ ਜਾਂਦਾ ਚੇਲਾ। ਉੱਥੇ ਖੇਡੀ ਜਾਂਦਾ ਚੇਲਾ, ਖੇਡੀ ਜਾਂਦਾ ਚੇਲਾ, ਗੱਲਾਂ ਸੋਹਣੀਆਂ ਕਰਦੀਆਂ। ਕਿਹੜਾ ਕਰੂ ਰੀਸਾਂ ਗੱਦੀ ਵਾਲੇ ਸਾਥੀਆਂ, ਕੌਣ ਕਰੂਗਾ ਰੀਸਾਂ ਗੱਦੀ ਵਾਲੇ ਸਾਥੀਆਂ।
ਹੱਕ ਅੱਲਾ।
ਖੁੰਡਾ ਲੈ ਕੇ ਦੇ ਮੈਨੂੰ, ਖੁੰਡਾ ਲੈ ਕੇ ਦੇ ਬਾਬਾ ਓਏ।
ਮੁੰਡਾ ਦੇ, ਮੁੰਡਾ ਦੇ, ਕੰਧਾ ਦੇ ਬਾਬੇ ਨੂੰ।
ਖੁੰਡਾ ਲੈ ਕੇ ਦੇ, ਚੱਲ।
ਚੱਲੀ ਬਾਬਾ।
ਉਹ ਖੁੱਡੇ ਵਾਲਾ ਸਾਧ ਖੇਡਦਾ, ਨਾਲੇ ਖੇਡਦੀ ਕਾਲ ਕਾਬਾਈ। ਤੇਰੇ ਚੱਲ ਕੇ, ਤੇਰੇ ਚੱਲ ਕੇ, ਤੇਰੇ ਚੱਲ ਕੇ ਦੁਆਰੇ ਉੱਤੇ ਆਈ। ਖੁੱਡੇ ਵਾਲਾ ਸਾਧ ਖੇਡਦਾ, ਨਾਲੇ ਖੇਡਦੀ ਕਾਲ ਕਾਬਾਈ। ਖੁੱਡੇ ਵਾਲਾ ਸਾਧ ਖੇਡਦਾ, ਨਾਲੇ ਖੇਡਦੀ ਕਾਲ ਕਾ।
ਹੱਕ ਅੱਲਾ। ਅਰੇ ਕਿਹੜੇ ਪਿੰਡੋਂ ਆਈ ਆ ਤੂੰ? ਹੱਥ ਨਾ ਦਵਾ ਤਾਂ ਬੋਲੀ ਤੁਰੀ ਆ। ਹੈਂ?